ਹੈਲੋ ਬਾਈ, ਕੀ ਹਾਲ ਚਾਲ ਆ ਸਾਰਿਆਂ ਦੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾ ਰਹੇ ਸੀਗੇ ਤਪੇ, ਉੱਥੇ ਜੁੱਗ ਨੂੰ ਚਾਹੀਦੇ ਸੀ ਕੱਪੜੇ, ਆਪਾਂ ਨੂੰ ਕੱਪੜੇ ਦਵਾ ਕੇ ਲਿਆਉਣਾ ਜੁੱਗ ਨੂੰ, ਠੀਕ ਆ। ਉੱਥੇ ਚੱਲਦੇ ਆ ਆਪਾਂ, ਉੱਥੇ ਤੁਹਾਨੂੰ ਦਿਖਾਉਣਾ, ਠੀਕ ਆ, ਉੱਥੇ ਕੀ ਮਾਹੌਲ ਆ। ਸਾਰਿਆਂ ਨੇ ਵੀਡੀਓ 'ਚ ਬਣੇ ਰਹੋ। ਜਿਹੜੇ ਚੈਨਲ ਤੇ ਪਹਿਲੀ ਵਾਰ ਆ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਖੜਾ, ਇਹਨੂੰ ਉਹ ਕਰਨਾ ਨੇ, ਇਹਨੇ ਫਿਲਮ ਸ਼ੂਟ ਕਰਨੀ ਆਪਦੀ ਅੱਡ। ਆ ਦੇਖ, ਫਿਲਮ ਬਣਾਈ ਜਾਂਦਾ।
ਆਇਓ ਗਾਇਸ, ਲੈ ਬਈ ਆਪਣਾ ਹੁਣ।
ਇਹ ਕਹਿੰਦਾ ਮੇਰੀ ਫਿਲਮ ਬਣਾ ਦੇ ਲਾ। ਆ ਲਾ ਕੇ ਆਪਦਾ ਸਟੈਂਡ, ਇਹਦੀ ਫਿਲਮ ਬਣਾ ਦੀ ਆਪਾਂ ਇੱਥੇ।
ਕੀ ਬਣਾ ਮਾਰਾ?
ਉਹ ਗੁੰਮ ਜਾਂਗੇ ਇੱਥੇ ਤਾਂ। ਰਾਹ ਪਤਾ ਤੈਨੂੰ ਇੱਥੋਂ ਦਾ?
ਬੈਠੇ ਤਾਂ ਅਸੀਂ ਹੈਗੀ ਜਮਾ ਰਹਿ ਜਾ ਬੈਠੇ।
ਓਏ ਹਾਂ, ਉਹ ਇਹਦੇ ਕੋਲੇ ਦੇਖੋ। ਹਾਂ, ਕੀ ਚੀਜ਼ ਆ ਉਹ?
ਕਰਨੀ ਕਰਨੀ।
ਗਰਮੈਸ਼ ਹੋ ਗਈ।
ਗੱਡੀ ਦੀ ਗਰਮਾਇਸ਼ ਮਾਰ ਰੱਖੀ ਉਹ ਤਾਂ।
ਜੋਗ ਨੂੰ ਤਾਂ ਗੱਡੇ ਦੀ ਗਰਮੈਸ਼ ਲੱਗੀ ਨੇ। ਜੇ ਜੋਗ ਤੈਨੂੰ ਗੱਡੀ 'ਚ ਬਿਠਾਦਾ, ਫਿਰ ਤੈਨੂੰ ਉਹ ਚੱਕਰ ਆਉਣ ਲੱਗ ਜਾਣਗੇ।
ਨਾ ਨਾ, ਚੱਕਰ ਨਹੀਂ ਕਹਿੰਦਾ।
ਲੋਕੇਸ਼ਨ ਬੱਸ ਸਟੈਂਡ ਤੇ ਲਾਈ ਸੀ ਉਹ।
ਹਾਂ, ਬੱਸ ਸਟੈਂਡ ਦੀ ਨਹੀਂ ਲਾਈ, ਦੁਕਾਨ ਭਰਿਆ ਸੀ ਮੈਂ ਤਾਂ।
ਹਾਂ, ਮੈਂ ਬੱਸ ਸਟੈਂਡ ਲਾਈ, ਬੱਸ ਸਟੈਂਡ।
ਦੁਕਾਨ ਦਾ ਨਾਮ ਤੇ ਨਿਕਲਿਆ ਸੀਗਾ।
ਦੋ ਦੁਕਾਨਾਂ ਹੋਣੀਆਂ ਤਾਂ ਹੀ ਕਹਿੰਦੇ ਦੋ ਦੁਕਾਨਾਂ ਨੇ।
ਹਾਂ ਬਈ, ਆਪਾਂ ਪਹੁੰਚ ਗਏ Rampura Phul, ਠੀਕ ਹੈ, trendy outlet ਵਾਲਿਆਂ ਦੇ ਸਾਹਮਣੇ।
ਇੱਕ ਦੁਕਾਨ।
ਤੁਸੀਂ ਉਹ trendy outlet ਵਾਲੇ ਉਹ ਖੜੇ, ਉਹ ਦੁਕਾਨ ਉਹਨਾਂ ਦੀ, ਠੀਕ ਹੈ। ਇੱਥੇ ਰਿਲਾਇੰਸ ਵਾਲਿਆਂ ਦਾ ਇੱਥੇ ਬਣਿਆ ਹੋਇਆ Rampura Phul ਕੋਲੇ। ਤੁਸੀਂ ਲੋਕੇਸ਼ਨ ਸਰਚ ਕਰਕੇ ਆ ਸਕਦੇ ਹੋ, ਠੀਕ ਆ। ਮੈਂ ਨੀਚੇ ਡਿਸਕ੍ਰਿਪਸ਼ਨ ਦੇ ਦੂੰਗਾ, ਉੱਥੋਂ ਸਾਰੇ ਜਣੇ ਭਰ ਕੇ ਕੱਢ ਲਿਓ, ਠੀਕ ਆ। ਉੱਥੇ A to Z ਉੱਥੇ ਮੈਂ ਡਿਟੇਲ ਦੇ ਦੂੰਗਾ, ਇਹਨਾਂ ਦਾ ਫੋਨ ਨੰਬਰ ਦੇ ਦੂੰਗਾ, ਉੱਥੋਂ ਭਰ ਕੇ ਕਰ ਸਕਦੇ ਇਹਨਾਂ ਦਾ ਵੀ ਕਿਵੇਂ, ਠੀਕ ਆ। ਹਾਂਜੀ, ਆਪਾਂ ਪਹੁੰਚ ਚੁੱਕੇ trendy outlet Rampura Phul ਤੇ। ਅੱਜ ਆਪਾਂ ਉਹਨਾਂ ਨਾਲ ਬਾਈ ਨਾਲ ਗੱਲ ਕਰਦੇ ਹਾਂ, ਕੀ ਕੱਪੜੇ ਲੀੜੇ ਦਾ ਰੇਟ ਰਹਿਣ ਵਾਲਾ ਵਾ, ਕਿਵੇਂ ਨੇ ਕੱਪੜੇ ਲੀੜਾ ਆਪਾਂ ਦੇਖਦੇ ਹਾਂ, ਉੱਥੇ ਚੱਲ ਕੇ ਆਏ। ਹੋਰ ਮੈਂ ਕੀ ਗੱਲ ਕਰਾਂ ਹੁਣ ਆਪਣੇ ਦੇ ਕੱਪੜੇ ਲੀੜੇ ਕਿਵੇਂ ਮਿਲਦੇ ਨੇ, ਸ਼ਰਟ ਮਿਲਦੀ ਹੈ ਤੇ ਕੱਪੜੇ ਲੀੜੇ ਬਾਰੇ ਗੱਲ ਕਰਦੇ ਹਾਂ।
ਜੀ ਜਨਾਬ। ਨਹੀਂ, ਕੱਪੜੇ ਪੂਰੇ ਪ੍ਰੀਮੀਅਮ ਮਿਲਣਗੇ ਹਨਾ। ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ, ਜਿੰਨੇ ਵੀ ਤੁਹਾਡੇ ਦੇਖਣ ਵਾਲੇ ਵਿਊਅਰ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਦੇਖੋ ਜੀ, ਰੰਗ ਪ੍ਰੀਮੀਅਮ ਰੰਗ ਹੋਣਗੇ, ਬੂਟ ਕੱਟ lower ਨੇ ਆਪਣੇ ਕੋਲੇ। ਸਾਈਜ਼ ਚੈੱਕ ਕਰ ਲਓ ਜੀ, ਪੂਰੇ ਘੈਂਟ ਸਾਈਜ਼ ਹੋਣਗੇ। ਬਾਜ਼ਾਰਾਂ ਦੇ ਵਿੱਚ ਨਾ ਇਹੀ lower ਮਿਲਦੇ ਜ਼ਰੂਰ ਨੇ, ਪਰ ਉਹਨਾਂ ਦੀਆਂ ਝੋਲੀਆਂ ਝੋਲੀਆਂ ਛੋਟੀਆਂ ਬਣਾਉਂਦੇ ਆ ਪੜਤਾ ਲਗਾਉਣ ਦੇ ਚੱਕਰ 'ਚ ਹਨਾ। ਤੇ ਪਰ ਆਪਾਂ ਪੜਤਾ ਪੁੜਤਾ ਨਹੀਂ ਲਵਾਉਂਦੇ, ਆਪਾਂ ਨੂੰ ਇਹ ਹੁੰਦਾ ਕਿ ਚੀਜ਼ ਵਧੀਆ ਮਿਲੇ। ਆਹ ਦੇਖੋ ਜੀ, ਸਾਈਜ਼ ਚੈੱਕ ਕਰੋ। ਤੇ ਇਹ 500 ਦੇ ਤਿੰਨ ਮਿਲਣ ਵਾਲੇ ਆ। ਆਹ ਰੰਗ ਤਾਂ ਜਮੇ ਨਹੀਂ ਦਿੰਦੇ ਕੋਈ ਬਾਜ਼ਾਰ ਦੇ ਵਿੱਚ। ਆਹ ਲਓ ਜੀ, ਆਹ ਚੈੱਕ ਕਰ ਲਓ, ਠੀਕ ਆ।
ਆਹ ਦੇਖੋ ਜੀ, ਆਹ ਬੜਾ ਸੋਹਣਾ ਰੰਗ ਆ ਦੇਖੋ।
ਆਹ ਲਓ ਜੀ, 500 ਦੇ ਤਿੰਨ ਮਿਲਣ ਵਾਲੇ ਆ ਬਈ, ਕਿਤੋਂ ਨਹੀਂ ਮਿਲਣੇ, ਫੁੱਲ ਜ਼ਿੰਮੇਵਾਰੀ ਆ। ਬੂਟ ਕੱਟ lower ਨੇ, ਸਾਈਜ਼ ਮਿਲਣਗੇ ਐਲ, ਐਕਸਲ ਤੇ ਡਬਲ ਐਕਸਲ, ਠੀਕ ਹੈ ਜੀ। ਉਸ ਤੋਂ ਵੱਡੇ ਸਾਈਜ਼ ਤੇ ਦਿੰਦੇ ਆ ਤੇ ਪਰ ਹੁਣ ਉਹ ਸ਼ਾਰਟ ਆ ਗਏ। ਰੰਗ ਇਹਦੇ ਚ ਵਾਧੂ ਮਿਲ ਜਾਣਗੇ, ਰੰਗ ਜਿੰਨੇ ਕਹੋਗੇ ਤੁਸੀਂ ਓਨੇ। ਆ ਜੋ ਕਿ ਤੁਹਾਨੂੰ ਹੋਰ ਐਟਮ ਦਿਖਾ ਦਿੰਦਾ। ਸਟਾਕ ਬਈ ਹਰ ਵਕਤ ਵਾਧੂ ਪਿਆ ਸਟਾਕ ਦੀ ਕੋਈ ਦਿੱਕਤ ਨਹੀਂ ਹੈਗੀ।
ਆਹ ਦੇਖ, ਸਟਾਕ ਵਾਧੂ ਆਪਣੇ ਕੋਲੇ।
ਤੇ ਇਸ ਤੋਂ ਬਾਅਦ ਬਈ ਆਪਣੇ ਕੋਲ ਸ਼ਰਟਾਂ ਲੱਗੀਆਂ ਹੋਈਆਂ, ਪ੍ਰੀਮੀਅਮ ਸ਼ਰਟ ਹੈਗੀ, ਰੰਗ ਦੀ ਸ਼ਰਿੰਕੇਜ ਦੀ ਗਾਰੰਟੀ ਹੈਗੀ।
ਫੁੱਲ ਗਰੰਟੀ ਹੈ ਇਹਦੀ, ਰੰਗ ਨਿਕਲ ਜੇ, ਸੁੰਗੜ ਜੇ, ਇਹਦੀ ਫੁੱਲ ਗਰੰਟੀ ਹੈ। 1000 ਦੀਆਂ ਤਿੰਨ ਨੇ ਬਈ। ਸਾਈਜ਼ ਸਾਰੇ ਮਿਲ ਜਾਣਗੇ, L XL, double XL, M ਤੋਂ ਲੈ ਕੇ ਡਬਲ XL, 3XL ਤੱਕ ਮਿਲ ਜਾਣਗੇ। ਉਸ ਤੋਂ ਬਾਅਦ ਪ੍ਰੀਮੀਅਮ ਟੀ-ਸ਼ਰਟਾਂ ਹੁੰਦੀਆਂ ਆਪਣੇ ਕੋਲ ਬਈ, 1000 ਦੀਆਂ ਤਿੰਨ। ਆਹ ਤੁਸੀਂ ਚੈੱਕ ਕਰੋ, ਰੰਗ ਕੱਪੜਾ ਹੈਵੀ, ਪੂਰਾ ਹੈਵੀ ਲਾਈਕਰਾ, ਫੁੱਲ ਲਾਈਕਰਾ ਕੱਪੜਾ, ਠੀਕ ਹੈ ਜੀ। ਪੂਰੀ ਘੈਂਟ ਗੱਲ, ਕੱਪੜਾ ਪੂਰਾ ਪ੍ਰੀਮੀਅਮ ਹੋਊਗਾ।
ਕੱਪੜਾ ਬਹੁਤ ਵਧੀਆ ਹੈਗਾ, ਪੂਰਾ ਕੱਪੜਾ ਨਾਲ ਪੂਰਾ ਵਧੀਆ ਹੈਗਾ।
1000 ਦੀਆਂ ਤਿੰਨ ਹੋਣਗੀਆਂ, ਬਾਰਗੇਨਿੰਗ ਆਪਾਂ ਕਰਦੇ ਨਹੀਂ, ਘੱਟ ਵੱਧ ਕਰਦੇ ਨਹੀਂ। ਆ ਦੇਖੋ ਜੀ, ਪੂਰੀ ਪ੍ਰੀਮੀਅਮ ਕੱਪੜੇ ਦੇ ਵਿੱਚ ਪੂਰੀ ਘੈਂਟ ਗੱਲਬਾਤ ਹੋਊਗੀ। ਇਹਦੇ ਤੁਹਾਨੂੰ ਵਾਧੂ ਆਰਟੀਕਲ ਦੇ ਦਾਂਗੇ ਜਿੰਨੇ ਤੁਸੀਂ ਕਹੋਗੇ। ਉਸ ਤੋਂ ਬਾਅਦ ਜੀ ਆ ਜਾਓ ਇੱਧਰ।
ਪੂਰਾ ਵਧੀਆ ਕੱਪੜਾ ਹੈ।
ਹਾਂ, ਕੱਪੜਾ ਪੂਰਾ ਪ੍ਰੀਮੀਅਮ ਹੋਊਗਾ। ਉਸ ਤੋਂ ਬਾਅਦ ਆ ਜਾਓ ਵੀਰੇ ਜੀਨਸ ਵਾਲੇ ਸੈਕਸ਼ਨ ਦੇ ਉੱਤੇ। ਆਹ ਜੀਨ ਬਾਜ਼ਾਰ ਦੇ ਵਿੱਚ 800, 900, 1000 ਤੋਂ ਘੱਟ ਖੜਾ ਨਹੀਂ ਛੱਡਦੇ, ਠੀਕ ਹੈ ਜੀ। ਤੇ ਆਪਣੇ ਕੋਲੇ ਕੋਈ ਇਹ ਨਹੀਂ ਹੈਗਾ ਕਿ ਪਸੰਦ ਆ ਗਈ ਤਾਂ ਰੇਟ ਵਧਾਤਾ ਜਾਂ ਨਾ ਪਸੰਦ ਆਈ ਤਾਂ ਰੇਟ ਘਟਾਤਾ, ਇਸ ਤਰ੍ਹਾਂ ਕਦੇ ਨਹੀਂ ਹੋਊਗਾ। ਦੇਖੋ ਸ਼ੇਡਾਂ ਚੈੱਕ ਕਰੋ ਵੀ ਕੀ ਇਹ ਹੁੰਦਾ। ਤੇ ਕਾਟਨ ਸਟੱਫ ਦੇ ਵਿੱਚ ਰਹੂਗਾ, ਗਰਮੀ ਨਹੀਂ ਆਊਗੀ, ਚਾਹੇ ਪੂਰੀ ਗਰਮੀ ਦੇ ਵਿੱਚ ਪਾ ਲਓ। ਆਹ ਦੇਖੋ, ਫੀਲ ਕਰੋ ਇਹਨੂੰ, ਕਾਟਨ ਹੋਊਗਾ, ਠੀਕ ਹੈ ਜੀ।
ਹਾਂ, ਪੂਰਾ ਵਧੀਆ ਕੱਪੜਾ ਹੈ।
ਹਾਂ, ਜਿਹੜਾ ਪ੍ਰਿੰਟਰ ਹੁੰਦਾ ਉਹ ਚ ਲੱਗਦੀ ਹੈ ਕਰਕੇ ਉਹ ਅੱਗ ਲੱਗਦੀ ਆ, ਉਹ ਬਚਾ ਹੁੰਦਾ। ਤੇ ਆਪਣੇ ਕੋਲੇ ਜੀਨ ਦਾ ਰੇਟ ਹੀ 500 ਰੁਪਿਆ ਬਾਈ, ਸਿਰਫ 500 ਰੁਪਿਆ। ਲਓ ਚੈੱਕ ਕਰੋ, ਇਹ ਜੇ ਬੂਟ ਕੱਟ ਲੈ ਲਿਓ ਚਾਹੇ ਸਟ੍ਰੇਟ ਲੈ ਲਿਓ, ਪੈਟਰਨ ਚੈੱਕ ਕਰੋ ਕਿੰਨੇ ਸੋਹਣੇ ਆ। ਆ ਦੇਖੋ ਜੀ, ਪੂਰੇ ਹੈਵੀ ਕੱਪੜੇ ਦੇ ਵਿੱਚ ਪੂਰੀ ਘੈਂਟ ਗੱਲਬਾਤ ਆ, ਠੀਕ ਹੈ ਜੀ। 1400 ਦੇ ਤਿੰਨ ਤੇ 500 ਦਾ ਇੱਕ, ਤੇ ਪੂਰੀ ਪ੍ਰੀਮੀਅਮ ਜੀਨ ਮਿਲ ਜੂਗੀ ਆਪਣੇ ਕੋਲੇ। ਉਸ ਤੋਂ ਬਾਅਦ ਬਈ ਆਈਟਮਾਂ ਤਾਂ ਹੋਰ ਵਾਧੂ ਪਈਆਂ ਤੁਹਾਨੂੰ ਦਿਖਾ ਕੇ। ਸਟਾਕ ਆਪਣੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਦੱਸ ਦਿੰਦਾ ਬਈ, ਸਟਾਕ ਸਾਰਾ ਮੈਨੂਫੈਕਚਰਿੰਗ ਆਪਣਾ ਆਪਦਾ ਹੁੰਦਾ, ਤਾਂ ਰੇਟ ਘੱਟ। ਕਈ ਵੀ ਸੋਚਦੇ ਰੇਟ ਘੱਟ ਆ, ਹਲਕਾ ਨਾ ਹੋਵੇ ਨਾ ਹੋਵੇ ਨਾ, ਮੈਨੂਫੈਕਚਰਿੰਗ ਆਪਦੀ ਹੋਣ ਕਰਕੇ ਰੇਟ ਘੱਟ ਹੈਗਾ, ਤਾਂ ਰੇਟ ਘੱਟ ਆ, ਹਲਕਾ ਨਹੀਂ ਹੈਗਾ। ਜਿਹੜੀ ਬਾਜ਼ਾਰ ਦੇ ਵਿੱਚ 400 500 ਦੀ ਆਈਟਮ ਵੇਚਦੀ ਆ, ਉਹ ਆਪਣੇ ਕੋਲ 300 ਦੀ ਮਿਲੂਗੀ। ਆਹ ਲਓ ਚੈੱਕ ਕਰੋ, ਆਹ T800 crush ਕੱਪੜਾ ਕਹਿੰਦੇ ਇਹਨੂੰ। ਆਹ ਲਓ, ਬੂਟ ਕੱਟ ਹੀ ਇਹ ਬਣਾ ਹੋਇਆ, ਬੂਟ ਕੱਟ ਹੁਣ ਸਭ ਤੋਂ ਜ਼ਿਆਦਾ ਵਿਕਦਾ ਹੈਗਾ। ਤੇ ਪੱਫ ਪੱਟੀ ਲਾਈ ਹੋਈ ਆ ਬਈ ਇਹਦੇ ਤੇ, ਆ ਚੈੱਕ ਕਰ ਲਓ, ਪੱਫ ਪੱਟੀ ਲਾਈ ਹੋਈ ਹੈਗੀ। ਤੇ 1000 ਦੇ ਤਿੰਨ ਨੇ, 6 ਰੰਗ ਮਿਲ ਜਾਣਗੇ, ਘੱਟੋ ਘੱਟ 6 ਰੰਗ ਇਹਦੇ ਚ। ਸਾਈਜ਼ ਹੋਊ ਬਈ L XL double XL size ਹੋਊ ਜਿਵੇਂ, ਤੇ ਲੈਂਥਾਂ ਲੂੰਥਾਂ ਦੇਖੋ ਜੀ ਪੂਰੀਆਂ ਹੋਣਗੀਆਂ, ਤੇ ਝੋਲੀਆਂ ਝੋਲੀਆਂ ਦੀ ਕੋਈ ਦਿੱਕਤ ਨਹੀਂ ਹੋਣੀ।
ਪੂਰਾ ਵਧੀਆ ਹੈਗਾ, ਲੈਣਾ ਹੋਵੇ
ਜਿਹੜੇ ਵੀ ਵੀਰ ਨੇ ਕੋਈ ਲੈਣਾ, ਆਪਣੇ trendy outlet ਆ, ਰਿਲਾਇੰਸ ਸਮਾਰਟ ਬਾਜ਼ਾਰ ਬਣਿਆ ਹੋਇਆ ਬਰਨਾਲਾ। ਤੁਸੀਂ 100 ਪੀਸ ਵੀ ਕਹੋਗੇ ਤਾਂ ਇੱਕ ਵਾਰੀ ਚ ਅਵੇਲੇਬਿਲਟੀ ਹੈਗੀ ਹੈਗੀ, ਇੱਕ ਕਲਰ ਦਾ 100 100 ਪੀਸ ਦੇ ਵਿੱਚ ਇੱਕ ਵਾਰੀ ਚ ਅਵੇਲੇਬਿਲਟੀ ਹੈਗੀ ਹੈਗੀ ਆਪਣੇ ਕੋਲ, ਠੀਕ ਹੈ ਜੀ। ਉਸ ਤੋਂ ਬਾਅਦ ਟੀ-ਸ਼ਰਟਾਂ ਆ ਜਾਂਦੀਆਂ ਆਪਣੇ ਕੋਲੇ। ਆਹ ਲਓ ਜੀ, 1000 ਦੀਆਂ ਪੰਜ ਦੇ ਵਿੱਚ ਟੀ-ਸ਼ਰਟਾਂ ਪੂਰੀਆਂ ਪ੍ਰੀਮੀਅਮ ਕਾਟਨ ਸਟੱਫ ਦੇ ਵਿੱਚ, ਫੁੱਲ ਬਾਜੂ, ਹਾਫ ਬਾਜੂ, 1000 ਦੀਆਂ ਪੰਜ ਨੇ ਜੀ, 500 ਦੀਆਂ ਦੋ ਆ, 1000 ਦੀਆਂ ਪੰਜ। ਕੱਪੜਾ ਚੈੱਕ ਕਰ ਲਓ, ਪੂਰੀ ਘੈਂਟ ਗੱਲਬਾਤ ਹੈ ਜੀ। ਆਹ ਲਓ ਆਰਟੀਕਲ ਪੂਰੇ ਘੈਂਟ, 1000 ਦੇ ਪੰਜ, 500 ਦੀਆਂ ਦੋ, ਠੀਕ ਹੈ ਜੀ।
ਵੀ ਕਿਸੇ ਨੇ ਲੈਣਾ ਹੋਵੇ, ਠੀਕ ਹੈ, ਲੈ ਸਕਦੇ। ਤੁਹਾਨੂੰ ਨੀਚੇ ਨੰਬਰ ਮੈਂਸ਼ਨ ਕਰ ਦਾਂਗੇ, ਉੱਥੇ ਤੁਸੀਂ ਲੈ ਸਕਦੇ ਹੋ।
ਹਾਂਜੀ, ਨੰਬਰ ਹੈਗਾ ਬਾਈ। ਬਾਕੀ ਜੇ ਕਿਸੇ ਵੀਰ ਨੂੰ ਲੋਕੇਸ਼ਨ ਦਾ ਨਹੀਂ ਪਤਾ ਲੱਗਦਾ ਤਾਂ ਫੋਨ ਤੇ ਲੋਕੇਸ਼ਨ ਮੰਗਾ ਲਿਓ ਤੇ ਆ ਜਾਓ। ਆਜੋ ਇੱਧਰ ਵੀ ਦਿਖਾ ਦੀ ਤੁਹਾਨੂੰ, ਹੋਰ ਤਾਂ ਡਾਟਾ ਦਿਖਾ ਦਿੰਦਾ। ਲੋਅਰਾਂ ਦਾ ਤਾਂ ਸਪੈਸ਼ਲੀ ਖਾਸ ਤੌਰ ਤੇ ਲੋਅਰਾਂ ਦਾ ਜਿੱਦਾਂ ਆਪਣਾ ਬਾਹਲਾ ਧਿਆਨ ਰੱਖੋ, lower ਸਾਰੇ ਮੈਨੂਫੈਕਚਰਿੰਗ ਇਹਦੇ ਚ ਨਾ ਬਈ ਜਿੱਪਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਸੇਮ ਹੀ ਕੱਪੜਾ ਗਾ, ਕੱਪੜਾ ਬਹੁਤ ਸੋਹਣਾ ਲਾਈਕਰਾ ਕੱਪੜਾ ਗਾ, ਠੀਕ ਹੈ ਜੀ। ਇਹਦੇ ਵਿੱਚ ਜਿੱਪਰ ਆਗਾ, ਆ ਚੈੱਕ ਕਰੋ, 1000 ਦੀਆਂ ਪੰਜ ਆ ਗਈਆਂ ਬਾਈ। ਚੈੱਕ ਕਰੋ ਪੈਟਰਨ ਕਿੰਨਾ ਜ਼ਬਰਦਸਤ ਬਣਿਆ। ਗਾਰੰਟੀ ਹੈ ਜੇ ਆਹ ਰੇਟ ਦੇ ਵਿੱਚ ਪੰਜ ਦੇ ਵਿੱਚ ਕਿਤੋਂ ਤੁਹਾਨੂੰ ਮਿਲ ਜਾਣਾ, ਫੁੱਲ ਗਾਰੰਟੀ ਹੈ। ਤੇ ਆਹ ਰੰਗ ਜਿਹੜੇ ਪ੍ਰੀਮੀਅਮ ਸ਼ਾਨਦਾਰ ਆ ਜਿਹੜੇ ਰੰਗ, ਇਹ ਤਾਂ ਜਮੇ ਨਹੀਂ ਮਿਲਦੇ। ਰਾਇਲ ਕਲਰ ਨੇ ਸਾਰੇ, ਠੀਕ ਹੈ ਜੀ। ਇਹ ਕਲਰ ਤਾਂ ਬੜੀ ਮੁਸ਼ਕਲ ਨਾਲ ਮਿਲਦੇ ਆ। ਰੈੱਡ ਹੋ ਗਿਆ, ਰਾਇਲ ਹੋ ਗਿਆ, ਸਕਾਈ ਹੋ ਗਿਆ, ਇਹ ਕਲਰ ਨਹੀਂ ਮਿਲਦੇ। ਇਹ 1000 ਦੇ ਪੰਜ ਨੇ ਤੇ ਜਿੱਪ ਵੀ ਕੋਈ ਐ ਨਹੀਂ ਹੈਗਾ ਕਿ ਬਈ 5-4 ਇੰਚ ਦੀ ਲਾਤੀ, 13 ਇੰਚ ਦੀ ਜਿੱਪ ਲੱਗੀ ਹੋਈ ਹੈ ਪੂਰੀ। ਆਹ ਚੈੱਕ ਕਰੋ, ਪੂਰੀ ਘੈਂਟ ਗੱਲਬਾਤ ਹੈ।
ਦੇਖ ਲਓ ਤੁਸੀਂ।
ਬਾਕੀ ਫਟਾਫਟ ਵਿਜ਼ਿਟ ਮਾਰੋ ਬਾਈ, ਬਾਕੀ ਪੇਜ ਨੂੰ ਫੋਲੋ ਕਰ ਲਓ ਤੇ ਬਾਈ ਦੇ ਨੂੰ ਤੇ ਸਬਸਕ੍ਰਾਈਬ ਕਰ ਲਓ। 2000 ਪਲੱਸ ਤੋਂ ਜਿਹੜਾ ਕੋਈ ਵੀਰ ਬਾਈ ਦਾ ਪੇਜ ਸਬਸਕ੍ਰਾਈਬ ਕਰਕੇ ਆਊਗਾ ਚੈਨਲ, ਉਹਨੂੰ 2000 ਪਲੱਸ ਦੀ ਸ਼ਾਪਿੰਗ ਤੇ ਗਿਫਟ ਦੇਵਾਂਗੇ। ਧੰਨਵਾਦ ਜੀ।
ਹਾਂਜੀ, ਆਪਣੇ ਆਹ ਕੱਪੜੇ ਲੈ ਲਏ ਬਾਈ ਕੋਲੋਂ, ਆਹ ਦੇਖ ਲਓ ਤੁਸੀਂ ਕੱਪੜੇ ਦੇਖ ਸਕਦੇ ਹੋ, ਕੱਪੜੇ ਬਹੁਤ ਵਧੀਆ ਸੀ। ਬਾਈ ਨਾਲ ਮਿਲਿਆ, ਬਾਈ ਦਾ ਸੁਭਾਅ ਵੀ ਬਹੁਤ ਵਧੀਆ।
ਉਹ ਚਾਹੀਦਾ ਮੈਨੂੰ ਇੱਕ ਇੱਕ
ਪਹਿਲਾਂ ਤੁਸੀਂ ਕੱਪੜੇ ਚੈੱਕ ਕਰੋ, ਕੱਪੜੇ ਇੱਕ ਨੰਬਰ ਕੱਪੜੇ ਆ ਪੂਰਾ। ਆਹ ਦੇਖ ਲਓ ਕੱਪੜੇ,
30 100 ਬਿੱਲ ਦਾ 100 ਹੋਰ
ਆਹ ਦੇਖੋ, ਆਹ ਸ਼ਰਟ ਲੈਤੀ ਆ ਤੇ ਆਹ lower ਲੈਤੀ ਆ, ਦੇਖ ਲਓ ਤੁਸੀਂ, ਬਹੁਤ ਵਧੀਆ ਕੱਪੜੇ ਨੇ, ਠੀਕ ਆ।
ਜਿਹੜੇ ਲਿਖੇ ਨਾ ਕਲਰ ਲੈਣੇ ਆ।
ਜੇ ਕਿਸੇ ਨੂੰ ਚਾਹੀਦੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਠੀਕ ਆ, trendy outlet Rampura Phul ਕੋਲ। ਹਾਂਜੀ, ਜੋਗਰੇ ਪਾਰਟੀ ਕੀਤੀ ਆ, ਦੇਖ ਲਓ ਤਿੰਨ ਡਿਊ ਮੰਗਾ ਲਏ, ਇੱਧਰ ਕੁਲਚਾ, ਇੱਧਰ ਆਪਣੇ ਬਰਗਰਾਂ ਦਾ ਆਰਡਰ ਦਿੱਤਾ ਜੋਗ ਨੇ ਤਿੰਨ, ਕਹਿੰਦਾ ਖਾਓ ਤੁਸੀਂ ਮੇਰੇ ਵੱਲੋਂ।
ਪਹਿਲਾਂ ਕੁਲਚੇ ਕਹੀ ਨਾ ਪਹਿਲਾਂ ਫਿਰ ਬਰਗਰ ਕਹੀ ਨਾ।
ਬਰਗਰ ਲਿਆਂਦੇ ਜੋਗ ਨੇ। ਜੋਗ ਫੋਨ ਦਿਖਾਈ ਤੇਰਾ, ਜੋਗ ਨੇ ਫੋਨ ਲਿਆਂਦਾ ਜੀ, ਫੋਨ ਦੀ ਪਾਰਟੀ ਕੀਤੀ ਆ ਜੋਗ ਨੇ। ਆਹ ਦੇਖ ਲਓ ਜੋਗ ਦਾ ਨਵਾਂ ਫੋਨ, ਇਹਦੀ ਪਾਰਟੀ। ਆਹ ਫੋਨ ਤੇ ਨਿਕਲਦਾ ਹੈਗਾ, ਦੇਖ ਲਓ ਤੁਸੀਂ, ਇਹਦਾ ਰੀਲਾਂ ਹੀ ਲਈ ਜਾਂਦੇ ਸਾਰੇ, ਇਹਦੇ ਰੀਲਾਂ ਹੀ ਨਹੀਂ ਲੋਟ ਆਉਂਦੇ ਹੈਗੇ 24 ਘੰਟੇ। ਕੀ ਲੈਣਾ ਤੈਂ? ਜੂਸ ਲੈਣਾ? ਆਹ ਬਚਿਆ ਵਾ, ਇਹਦਾ ਜੂਠਾ ਹੋ ਗਿਆ।
ਦੰਦ ਕਿੱਧਰ ਜਾ ਤੇਰੇ ਦੰਦ?
ਹਾਂਜੀ, ਆਹ ਦੇਖ ਲਓ, ਆਪਾਂ ਆਹ ਕੱਪੜੇ ਲੈ ਕੇ ਆਏਗੇ ਉੱਥੋਂ। ਆਹ ਦੇਖ ਲਓ ਕੱਪੜਿਆਂ ਦਾ ਰੰਗ ਦੇਖੋ, ਜੇ ਤੁਹਾਨੂੰ ਕੱਪੜਿਆਂ ਦਾ ਰੰਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਆਹ ਦੇਖ ਸਕਦੇ ਹੋ ਤੁਸੀਂ ਕੱਪੜੇ, ਮੈਂ 6 ਸ਼ਰਟ ਲੈ ਕੇ ਆਏਗਾ ਜੀ ਉੱਥੋਂ ਤੇ ਇੱਕ ਆਹ lower ਲੈ ਕੇ ਆਇਆ ਸੀ। ਆਹ ਦੇਖ ਲਓ, lower ਮੈਂ ਪਾ ਰੱਖੀ ਹੈਗੀ, ਕਾਰਗੋ lower ਆ, ਪੂਰੀ ਵਧੀਆ lower ਹੈਗਾ ਜੀ, ਆਹ ਦੇਖ ਸਕਦੇ ਹੋ ਤੁਸੀਂ। ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ।